ਬੇਅਦਬੀ ਦਾ ਮਾਮਲਾ ਆਇਆ, ਕੀ ਮਸਲਾ ਕੀ ਹੈ ਜੀ ਇਹ?
ਮੇਰੇ ਕੋਲ ਜੀ ਅੱਜ ਸਟੇਟਮੈਂਟ ਮਿਲੀ ਸੀਗੀ ਸਾਡੀ ਪੁਲਿਸ ਪਾਰਟੀ ਨੂੰ। ਜਸਵਿੰਦਰ ਸਿੰਘ ਹੈ ਜੋ ਰਾਜਪੁਰੇ ਦੇ ਰਹਿਣ ਵਾਲੇ ਸਨ, ਸਿੰਘ ਸਾਹਿਬ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਸੋਨੂੰ ਸੇਠੀ ਜੋ ਵਿਜੇ ਕੁਮਾਰ ਹੈ, ਜ਼ੀਰਕਪੁਰ ਦਾ ਰਹਿਣ ਵਾਲਾ, ਇਹਨੇ 2 ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਸੀ, ਜਿਹਦੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਕੁਝ ਸ਼ਬਦ, ਕੁਝ ਤੁਕਾਂ ਜਿਹੜੀਆਂ ਬੋਲੀਆਂ, ਉਹਨਾਂ ਤੁਕਾਂ ਤੇ ਫਿਰ ਕੁਝ ਲੇਡੀ ਤੋਂ ਇਹਨਾਂ ਨੇ ਕੋਈ ਡਾਂਸ ਵੀ ਕਰਾਇਆ। ਉਹਦੇ ਅਗੇਂਸਟ ਇੱਕ ਸਟੇਟਮੈਂਟ ਆਉਣ ਤੋਂ ਬਾਅਦ ਅਸੀਂ case register 400, FIR number 452 under section 295 ਏ ਦਾ ਥਾਣਾ ਜ਼ੀਰਕਪੁਰ 'ਚ ਦਰਜ ਕਰ ਲਿਆ ਤੇ ਦੋਸ਼ੀ ਨੂੰ ਵੀ ਅਸੀਂ ਜਲਦੀ ਜਲਦੀ ਅਰੈਸਟ ਕਰ ਲੈਣਾ ਤੇ ਜਿਹੜੀ ਵੀ ਲੀਗਲੀ ਪ੍ਰੋਸੈਸ ਹੈ, ਅਸੀਂ ਉਹ ਅਡਾਪਟ ਕਰ ਚੁੱਕੇ ਹਾਂ।
ਦੋਸ਼ੀ ਅਜੇ ਗ੍ਰਿਫਤ ਤੋਂ ਬਾਹਰ ਹੈ ਜੀ ਆਪਣੇ?
ਬਸ ਹੁਣੇ ਸਟੇਟਮੈਂਟ ਕਰ ਲਿਆ, ਹੁਣ ਕਰ ਲੈਣਾ ਜੀ, ਦੋਸ਼ੀ ਅਰੈਸਟ ਜ਼ਰੂਰ ਕਰਾਂਗੇ ਜੀ।
ਅੱਛਾ ਜੀ। ਤੇ ਇਹ ਜਿਹੜੀ ਕਾਰਵਾਈ ਹੈਗੀ ਹੈ, ਜਥੇਬੰਦੀਆਂ ਦੇ ਕਿੱਦਾਂ ਕੰਪਲੇਂਟ ਤੇ?
ਹਾਂ, ਮੇਰੇ ਕੋਲੇ ਜਥੇਬੰਦੀਆਂ ਦੇ ਜਿਹੜੇ ਸਾਥ ਜਸਵਿੰਦਰ ਸਿੰਘ ਜੀ ਆਏ ਸੀਗੇ, ਉਹਨਾਂ ਨਾਲ ਹੋਰ ਵੀ ਕਾਫੀ ਸਮੂਹ ਸੰਗਤਾਂ ਸਾਡੇ ਥਾਣੇ ਆਈਆਂ ਸੀਗੀਆਂ ਇਹਦੇ ਸੰਬੰਧੀ, ਤੇ ਅਸੀਂ ਉਹਨਾਂ ਨੇ ਸਾਰਿਆਂ ਨੇ ਸਹਿਮਤੀ ਨਾਲ ਇਹ ਸਟੇਟਮੈਂਟ ਲਿਖਾਈ ਹੈ। ਅਸੀਂ ਉਹ ਤੇ ਲੋੜੀਂਦੀ ਕਾਰਵਾਈ ਕਰਤੀ ਹੈ।
ਕੀ ਧਾਰਾ ਕੀ ਲੱਗੀ ਸਰ?
295 ਆਈਪੀਸੀ।
ਬੇਅਦਬੀ ਦੇ ਮਾਮਲੇ ਦੇ।
ਬੇਅਦਬੀ ਇਹਨਾਂ ਨੇ ਸ਼ਬਦ ਬੋਲੇ ਸੀ, ਉਹਨਾਂ 'ਚ ਜੋ ਇਹਨੇ ਬੋਲਿਆ, ਜੋ ਅੰਡਰ ਲਾਅ ਹੈਗੀ, ਅਸੀਂ ਉਵੇਂ ਇੰਪਲੀਮੈਂਟ ਕਰਤੀ ਹੈ।
ਇਹਦਾ ਸਰ ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਕੁਛ ਇਦਾਂ ਦੀ ਗੱਲ?
ਉਹਦਾ ਚੈੱਕ ਕਰ ਰਹੇ ਹਾਂ ਜੀ, ਕਿਉਂਕਿ ਹੁਣੇ ਥੋੜਾ ਥੋੜਾ ਟਾਈਮ ਪਹਿਲਾਂ ਸਟੇਟਮੈਂਟ ਲਿਖਾਈ ਹੈ ਤੇ ਅਸੀਂ ਇਹਦਾ ਰਿਕਾਰਡ ਸਾਰਾ ਵੈਰੀਫਾਈ ਕਰਾਂਗੇ ਔਰ ਜੋ ਆਫੈਂਸ ਸਾਡੇ ਕੋਲ ਅੰਡਰ ਲੀਗਲੀ ਬਣੂਗਾ, ਅਸੀਂ ਜ਼ਰੂਰ ਕਰਾਂਗੇ ਇਹਦੇ ਤੇ, ਤੇ ਦੋਸ਼ੀ ਨੂੰ ਵੀ ਜਲਦੀ ਅਰੈਸਟ ਕਰ ਲਿਆ ਕਰਾਂਗੇ। ਔਰ ਪਬਲਿਕ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਦੇ ਸੰਬੰਧੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸਾਡੀ ਪੁਲਿਸ ਵੱਲੋਂ ਜਿਹੜਾ ਐਕਸ਼ਨ ਬਣਦਾ ਸੀਗਾ, ਉਹ ਤੁਰੰਤ ਅਸੀਂ ਕਰ ਲਿਆ। ਇਹਦੇ ਸੰਬੰਧੀ ਅਸੀਂ ਸ਼੍ਰੋਮਣੀ ਕਮੇਟੀ ਨੂੰ, ਸਾਡੇ ਕੋਲੇ ਸਰ ਅਵਤਾਰ ਸਿੰਘ ਪ੍ਰਚਾਰਕ ਵੀ ਇੱਥੇ ਆਏ ਹੋਏ ਨੇ, ਉਹਨਾਂ ਦੇ ਵੀ ਅਸੀਂ ਧਿਆਨ 'ਚ ਲਿਆ ਦਿੱਤਾ ਸਾਰਾ ਮਸਲਾ ਇਹ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੂਰੇ ਦੇਸਾਂ ਵਿਦੇਸਾਂ ਦੀ ਸੰਗਤ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਨਾਮ ਲੇਵਾ ਸੰਗਤ, ਆਪ ਸਭ ਨੂੰ ਪਤਾ ਹੈ ਕਿ ਜ਼ੀਰਕਪੁਰ ਦੇ ਵਿੱਚ ਜੋ 2 ਦਿਨ ਪਹਿਲਾਂ ਸੇਠੀ ਢਾਬੇ ਦੇ ਨਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪ੍ਰਤੀ ਘੋਰ ਨਰਾਦਰੀ, ਘੋਰ ਬੇਅਦਬੀ ਹੋਈ ਤੇ ਕੁਝ ਲੇਡੀਜ਼ਾਂ ਤੇ ਸੇਠੀ ਨੇ ਰਲ ਕੇ ਜਿਹੜੀ ਇਹ ਬੇਅਦਬੀ ਕੀਤੀ, ਉਸ ਬੇਅਦਬੀ ਦਾ ਸਿੱਖ ਸੰਗਤ ਦੇ ਵਿੱਚ, ਪੂਰੀ ਕੌਮ ਦੇ ਵਿੱਚ ਵਲੂੰਧਰੇ ਹਿੱਲੇ ਗਏ।
ਹਾਂ, ਸਤਿ ਸ਼੍ਰੀ
ਉਸ ਦੁਖਦਾਈ ਘਟਨਾ ਨੂੰ ਲੈ ਕੇ ਅੱਜ ਪੂਰੇ ਡੇਰਾਬੱਸੀ ਹਲਕੇ ਦੀਆਂ ਸੰਗਤਾਂ, ਰਾਜਪੁਰੇ ਤੋਂ ਧਾਰਮਿਕ ਸੁਸਾਇਟੀਆਂ, ਜਥੇਬੰਦੀਆਂ ਵਿਚਾਰ ਭਾਵਨਾ ਲੈ ਕੇ ਜ਼ੀਰਕਪੁਰ ਥਾਣੇ ਇਕੱਠੀਆਂ ਹੋਈਆਂ। ਇਕੱਠੀਆਂ ਹੋ ਕੇ ਤਕਰੀਬਨ 2-3 ਘੰਟੇ ਵਿਚਾਰ ਵਟਾਂਦਰਾ ਹੋਣ ਤੋਂ ਬਾਅਦ ਇਹ ਫਾਈਨਲ ਕੀਤਾ ਗਿਆ ਕਿ ਜੋ ਇਹ ਘਟਨਾ ਹੋਈ ਹੈ, ਜਿਹੜੀ ਮਹਾਰਾਜ ਦੀ ਬੇਅਦਬੀ ਕੀਤੀ ਗਈ ਹੈ ਬਾਣੀ ਦੀ ਤੁਕ ਦੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸਾਰੀ ਸੰਗਤ ਦੀ ਸਰਬਸੰਮਤੀ ਨਾਲ ਸੇਠੀ ਦੇ ਪਰਚਾ ਦਰਜ ਕੀਤਾ ਗਿਆ, FIR ਦਰਜ ਹੋਈ ਹੈ ਤੇ FIR ਦਰਜ ਹੋਣ ਤੋਂ ਬਾਅਦ ਉਹਦੀ ਕਾਪੀ ਪ੍ਰੈਸ 'ਚ ਜਾਰੀ ਕੀਤੀ ਗਈ ਹੈ। ਸਾਧ ਸੰਗਤ ਜੀ, ਬੇਨਤੀ ਹੈ ਕਿ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਪਹਿਲਾਂ ਵੀਡੀਓ ਜਾਰੀ ਹੋਈ ਹੋਈ ਹੈ, ਜਿਹਦੇ 'ਚ ਨਾਚ ਗਾਣਾ ਹੋ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ, ਦੋਸ਼ੀ ਨੂੰ ਸਜ਼ਾ ਮਿਲ ਚੁੱਕੀ ਹੈ, ਪਰਚਾ ਦਰਜ ਹੋ ਚੁੱਕਾ ਹੈ। ਅਸੀਂ ਇਸ ਜਿਹੜੀ ਵੀਡੀਓ ਨੂੰ ਹੈ, ਜਿੱਥੇ ਜਿੱਥੇ ਵੀ ਇਹ ਪਹੁੰਚ ਚੁੱਕੀ ਹੈ, ਉਹਨੂੰ ਅਸੀਂ ਡਿਲੀਟ ਕਰੀਏ, ਖਤਮ ਕਰੀਏ, ਕਿਉਂਕਿ ਜਿਹੜਾ ਗੁਰੂ ਸਾਹਿਬ ਦੇ ਸਮਰਪਿਤ ਜੋ ਕਾਜ ਸੀ, ਗੁਰੂ ਸਾਹਿਬ ਦੇ ਦੋਸ਼ੀ ਨੂੰ ਸਜ਼ਾ ਦੇਣੀ ਸੀ, ਉਹ ਸਜ਼ਾ ਦਿੱਤੀ ਜਾ ਚੁੱਕੀ ਹੈ। ਇਸ ਕਰਕੇ ਅੱਜ ਅਸੀਂ ਸਾਰੇ ਹੀ ਜ਼ੀਰਕਪੁਰ ਥਾਣੇ ਦੇ ਜੋ SHO ਸਾਹਿਬ ਨੇ, ਪੂਰੀ ਟੀਮ, ਪ੍ਰੈਸ ਪੱਤਰਕਾਰ ਵੀਰ ਜੀ ਤੇ ਸਾਰੇ ਹੀ ਸੰਪਰਦਾ ਜ਼ੀਰਕਪੁਰ, ਡੇਰਾਬੱਸੀ, ਲਾਲੜੂ, ਮੈਂ ਇੱਕ ਇੱਕ ਦਾ ਨਾਮ ਨਾ ਲਵਾਂ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਹੁੰਮ ਹੁਮਾ ਕੇ ਇਸ ਜਿਹੜੀ ਘਟਨਾ ਵਾਪਰੀ ਹੈ, ਉਹਦਾ ਸਮੂਹ ਸਿੱਖ ਸੰਗਤ ਨੇ ਡਟ ਕੇ ਵਿਰੋਧ ਕਰਕੇ ਪਰਚਾ ਦਰਜ ਕਰਾਇਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਪਹਿਲਾਂ ਨਾਚ ਗਾਣੇ ਵਾਲੀ ਵੀਡੀਓ ਹੈ, ਉਸ ਵੀਡੀਓ ਨੂੰ ਡਿਲੀਟ ਕੀਤਾ ਜਾਵੇ। ਜਿੱਥੇ ਜਿੱਥੇ ਵੀ ਇਹ ਵੀਡੀਓ ਅੱਗੇ, ਜੋ ਇਹ ਅੱਜ ਅਸੀਂ ਇੱਥੋਂ ਸਪੀਚ ਦੇ ਰਹੇ ਹਾਂ, ਇਹ ਮੈਸੇਜ ਨੂੰ ਅੱਗੇ ਤੋਂ ਅੱਗੇ ਭੇਜਿਆ ਜਾਵੇ, ਤਾਂ ਜੋ ਸੰਗਤਾਂ ਦੇ ਹਿਰਦੇ ਜਿਹੜੇ ਨੇ ਦੁੱਖ ਨਾਲ ਭਰੇ ਹੋਏ ਨੇ, ਉਹ ਮਹਾਰਾਜ ਨੂੰ ਸਮਰਪਿਤ ਠੰਡੇ ਹੋਣ ਤੇ ਗੁਰੂ ਸਾਹਿਬ ਦੀ ਜੋ ਇਹ ਬਾਣੀ ਦੀ ਬੇਅਦਬੀ ਹੋਈ ਹੈ, ਅਰਦਾਸ ਕਰੀਏ ਕਿ ਮਹਾਰਾਜ ਪੰਥ ਦੀ ਚੜ੍ਹਦੀ ਕਲਾ ਕਰੇ, ਇਸ ਤਰ੍ਹਾਂ ਦੀ ਅੱਗੇ ਤੋਂ ਘਟਨਾਵਾਂ ਨਾ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।